हिन्दू को अंदर जाते हुए देखा मुसलमान को अंदर से आते हुए देखा अशूत को हलवा खाते हुए देखा सिखों को वाणी गाते हुए देखा आबे हयात का सरोवर यहां है बहता सच पूछो तो खुदा यहीं पे रहता ए ओ सुंदर अल्फाज ने जो एक मुसलमान कवि ने एक पाक पवित्र स्थान की वढाई दे विच लिखे ने ਤੇ ਉਹ ਪਾਕ ਪਵਿੱਤਰ ਅਸਥਾਨ ਹੈ ਸ੍ਰੀ ਹਰਮੰਦਰ ਸਾਹਿਬ ਤਾਈਓ ਲਿਖਿਆ ਨਾ ਗੁਰਬਾਣੀ ਦੇ ਵਿੱਚ ਟਿੱਠੇ ਸਬੇ ਥਾਵ ਨਹੀਂ ਤੁਦ ਜਿਹਿਆ ਬਦੋ ਪੁਰਖ ਵਿਦਾਤੇ ਤਾ ਤੂ ਸੋਹਿਆ ਜੇ ਥਾਂ ਤੇ ਪੰਗਤ ਚ ਬਹਿਣ ਲਈ ਸੰਗਤ ਚ ਬਹਿਣ ਦੇ ਲਈ ਸੇਵਾ ਕਰਨ ਲਈ ਸਿਮਰਨ ਕਰਨ ਦੇ ਲਈ ਤੇ ਅਕਾਲ ਦੀ ਉਸਤਤ ਹੋ ਰਹੀ ਕੀਰਤਨ ਸੁਣਨ ਦੇ ਲਈ ਕਿਸੇ ਜਾਤ ਨੂੰ ਨਹੀਂ ਵੇਖਿਆ ਜਾਂਦਾ ਰੰਗ ਨੂੰ ਨਹੀਂ ਵੇਖਿਆ ਜਾਂਦਾ ਕਿਸੇ ਧਰਮ ਮਜ਼ਬੂ ਨੂੰ ਨਹੀਂ ਵੇਖਿਆ ਜਾਂਦਾ ਉਧਰ ਵੇਖਿਆ ਜਾਂਦਾ ਹੈ ਤੇ ਕੇਵਲ ਇੱਕ ਇਨਸਾਨ ਨੂੰ ਵੇਖਿਆ ਜਾਂਦਾ ਹੈ ਜਿੱਧਰ ਮਨ ਦੀ ਖਰਾਕ ਰੂਹ ਦੀ ਖਰਾਕ ਤੇ ਤਨ ਦੀ ਖਰਾਕ ਬਿਨਾ ਆ ਸਾਰੀਆਂ ਚੀਜ਼ਾਂ ਦਿੱਤੇ ਜਿਹੜੀ ਹੈ ਉਹ ਸਤਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਵਰਤਦੀਆਂ ਨੇ ਇਹੀ ਹੈ ਸੁੰਦਰਤਾ ਗੁਰੂ ਨਾਨਕ ਸਤਗੁਰ ਸੱਚੇ ਪਾਤਸ਼ਾਹ ਦੇ ਘਰ ਦੀ ਕਿ ਜਿੱਥੇ ਸਭੇ ਸਾਂਝੀ ਵਾਲ ਸਦਾਏ ਤੇ ਕਿਸੇ ਨਾ ਦਿਸੇ ਵਾਰਾ ਜੀ ਉਹਦਾ ਕਨਸੈਪਟ ਜੇ ਪੂਰੀ ਦੁਨੀਆ ਦੇ ਵਿੱਚ ਕਿਤੇ ਵਰਤਦਾ ਏ ਤੇ ਉਹ ਇੱਥੇ ਵਰਤਦਾ ਏ